ਤਾਂ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਦੇ ਨੇੜੇ ਨਿਹੰਗ ਸਿੰਘਾਂ ਦੇ ਵਿਚਾਲੇ ਝੜਪ ਹੋਈ ਹੈ। ਜੀ ਹਾਂ, ਇਸ ਝੜਪ ਦੇ ਵਿੱਚ ਇੱਕ ਨਿਹੰਗ ਸਿੰਘ ਵੱਲੋਂ ਦੂਸਰੇ ਨਿਹੰਗ ਸਿੰਘ ਤੇ ਤੇਜ਼ ਧਾਰ ਹਥਿਆਰ ਦੇ ਨਾਲ ਹਮਲਾ ਕੀਤਾ ਗਿਆ ਹੈ ਤੇ ਉਸ ਦਾ ਗੁੱਟ ਜਿਹੜਾ ਆ ਉਹ ਲਾਹ ਦਿੱਤਾ ਗਿਆ ਹੈ, ਗੁੱਟ ਹੀ ਵੱਖਰਾ ਕਰ ਦਿੱਤਾ ਗਿਆ ਹੈ। ਤੈਸ਼ ਦੇ ਵਿੱਚ ਆਣ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਪੂਰੀ ਜਾਣਕਾਰੀ ਤੁਹਾਨੂੰ ਦਿੰਨੇ ਆ, ਪੂਰੀ ਵਜ੍ਹਾ ਦੱਸਦੇ ਆ ਕਿ ਆਖਿਰਕਾਰ ਕਿਸ ਗੱਲ ਤੋਂ ਇਹਨਾਂ ਦੋਨਾਂ ਨਿਹੰਗ ਸਿੰਘਾਂ ਦੇ ਵਿਚਾਲੇ ਝੜਪ ਹੋਈ ਹੈ। ਤਾਂ ਮਾਮਲਾ ਜਾਣ ਕੇ ਤੁਹਾਡੇ ਵੀ ਹੋਸ਼ ਜਿਹੜੇ ਆ ਜ਼ਰੂਰ ਉੱਡਣਗੇ। ਦੱਸ ਦਿੰਦੇ ਆ ਕਿ ਅ, ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸ਼੍ਰੀ ਜੋਤੀ ਸਰੂਪ ਗੁਰਦੁਆਰੇ ਦੇ ਨੇੜੇ ਬਰੋਟਾ ਛਾਉਣੀ ਦੇ ਵਿੱਚ ਇਹਨਾਂ ਨਿਹੰਗ ਸਿੰਘਾਂ ਨੇ ਡੇਰੇ ਲਾਏ ਹੋਏ ਸੀ ਔਰ ਘੋੜਿਆਂ ਦੀ ਸੇਵਾ ਚੱਲਦੀ ਪਈ ਸੀਗੀ ਔਰ ਇਹਨਾਂ ਦੋਨਾਂ ਨਿਹੰਗ ਸਿੰਘਾਂ ਦੇ ਵਿਚਾਲੇ ਜਿਹੜੀ ਬਹਿਸਬਾਜ਼ੀ ਹੁੰਦੀ ਹੈ, ਉਹ ਘੋੜਿਆਂ ਦੀ ਸੇਵਾ ਨੂੰ ਲੈ ਕੇ ਹੁੰਦੀ ਹੈ। ਇੱਕ ਬਾਜ ਨਾਮਕ ਘੋੜੇ ਦੀ ਸੇਵਾ ਇੱਕ ਨਿਹੰਗ ਸਿੰਘ ਕਹਿੰਦਾ ਕਿ ਮੈਂ ਕਰਨੀ ਹੈ ਔਰ ਦੂਸਰਾ ਨਿਹੰਗ ਸਿੰਘ ਉਸ ਘੋੜੇ ਦੀ ਸੇਵਾ ਕਰ ਰਿਹਾ ਸੀ। ਉਹਨੇ ਕਿਹਾ ਕਿ ਮੈਂ ਅਜੇ ਸੇਵਾ ਕਰ ਰਿਹਾ ਹਾਂ, ਤੁਸੀਂ ਬਾਅਦ ਦੇ ਵਿੱਚ ਕਰ ਲਿਓ। ਔਰ ਇੰਨੀ ਗੱਲ ਕਹਿਣ ਦੀ ਦੇਰ ਹੋਈ ਹੈ, ਇੰਨੇ ਦੇ ਵਿੱਚ ਹੀ ਦੂਸਰਾ ਨਿਹੰਗ ਸਿੰਘ ਜਿਹੜਾ ਆ ਉਹ ਤੈਸ਼ ਦੇ ਵਿੱਚ ਆ ਜਾਂਦਾ ਹੈ, ਗੁੱਸਾ ਚੜ੍ਹ ਆਉਂਦਾ ਹੈ, ਜਿਸ ਕਾਰਨ ਉਹ ਆਪਣੀ ਕਿਰਪਾਨ ਕੱਢਦਾ ਹੈ ਤੇ ਕਿਰਪਾਨ ਕੱਢ ਕੇ ਉਸਦੇ ਸਿਰ ਦੇ ਉੱਪਰ ਵਾਰ ਕਰ ਦਿੰਦਾ ਹੈ। ਔਰ ਬਚਾਅ ਦੇ ਵਿੱਚ ਜਿਸ ਨਿਹੰਗ ਸਿੰਘ ਤੇ ਵਾਰ ਕੀਤਾ ਗਿਆ, ਉਹਨੇ ਆਪਣਾ ਹੱਥ ਜਿਹੜਾ ਸਿਰ ਦੇ ਉੱਪਰ ਰੱਖਿਆ, ਜਿਸ ਕਾਰਨ ਉਹਦਾ ਗੁੱਟ ਹੀ ਜਿਹੜਾ ਆ ਵੱਖਰਾ ਹੋ ਚੁੱਕਿਆ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ, ਉਸ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਫਸਟ ਏਡ ਬਾਕਸ ਦੇਣ ਤੋਂ ਬਾਅਦ ਦੇ ਵਿੱਚ ਉਸ ਨੂੰ ਪੀਜੀਆਈ ਰੈਫਰ ਕਰ ਦਿੱਤਾ ਗਿਆ, ਕਿਉਂਕਿ ਹੱਥ ਪੂਰਾ ਬਾਂਹ ਦੇ ਨਾਲੋਂ ਵੱਖਰਾ ਹੋ ਚੁੱਕਿਆ ਸੀਗਾ। ਤਾਂ ਤਸਵੀਰ ਦੇਖ ਸਕਦੇ ਹੋ, ਜਸਵੀਰ ਸਿੰਘ ਨਾਮਕ ਨਿਹੰਗ ਸਿੰਘ ਹੈ ਜਿਸ ਨੇ ਤੈਸ਼ ਦੇ ਵਿੱਚ ਆਣ ਕੇ ਦੂਸਰੇ ਨਿਹੰਗ ਸਿੰਘ, ਜਿਸ ਦਾ ਨਾਮ ਗੁਰਜੰਟ ਸਿੰਘ ਹੈ, ਉਸ ਦੇ ਉੱਪਰ ਹਮਲਾ ਕੀਤਾ ਹੈ ਤੇ ਹੁਣ ਪੁਲਿਸ ਉਸ ਦੀ ਭਾਲ ਕਰ ਰਹੀ ਹੈ। ਹਮਲਾ ਕਰਨ ਤੋਂ ਬਾਅਦ ਦੇ ਵਿੱਚ ਉਹ ਫਰਾਰ ਹੋ ਗਿਆ ਹੈ ਔਰ ਜਿਹੜਾ ਜ਼ਖਮੀ ਨਿਹੰਗ ਸਿੰਘ ਹੈ ਉਸ ਨੂੰ ਪੀਜੀਆਈ ਰੈਫਰ ਕਰ ਦਿੱਤਾ ਗਿਆ ਹੈ, ਕਿਉਂਕਿ ਸਰਜਰੀ ਹੋਣੀ ਹੈ। ਹੱਥ ਜਿਹੜਾ ਆ ਉਹ ਬਾਂਹ ਦੇ ਨਾਲੋਂ ਵੱਖਰਾ ਹੋ ਚੁੱਕਿਆ ਹੈ। ਤਸਵੀਰ ਵੀ ਤੁਸੀਂ ਦੇਖ ਸਕਦੇ ਹੋ। ਤਾਂ ਇੰਨੀ ਕੁ ਗੱਲ ਸੇਵਾ ਨੂੰ ਲੈ ਕੇ ਤੈਸ਼ ਦੇ ਵਿੱਚ ਆ ਗਈ। ਅਸੀਂ ਸੇਵਾ ਕਰਦੇ ਹਾਂ, ਸੇਵਾ ਭਾਵਨਾ ਦੇ ਨਾਲ ਜੁੜੇ ਹੁੰਨੇ ਹਾਂ, ਤਾਂ ਗੁਰੂ ਦੀ ਸੇਵਾ ਹੈ, ਤਾਂ ਸਭ ਤੋਂ ਵੱਡਾ ਸਬਰ ਸੰਤੋਖ ਹੁੰਦਾ ਹੈ। ਪਰ ਇਹ ਦੇਖੋ ਕਿ ਨਿਹੰਗ ਸਿੰਘਾਂ ਦੇ ਵਿੱਚ ਹੀ ਸਬਰ ਸੰਤੋਖ ਨਹੀਂ ਹੈ। ਬਾਣਾ ਪਾਇਆ ਹੋਇਆ ਹੈ, ਚੌਵੀ ਘੰਟੇ ਬਾਣੀ ਦਾ ਜਾਪ ਕਰਦੇ ਨੇ, ਬਾਣੀ ਸਰਵਣ ਕਰਦੇ ਨੇ, ਪਰ ਇਸ ਦੇ ਬਾਵਜੂਦ ਵੀ ਤੁਹਾਡੇ ਦੇ ਵਿੱਚ ਸਬਰ ਸੰਤੋਖ ਨਹੀਂ ਹੈ, ਤਾਂ ਉਹ ਫਿਰ ਤੁਸੀਂ ਤੇ ਨਾਮ ਜਪਣ ਨੂੰ ਲੈ ਕੇ ਵੀ ਉੱਥੇ ਸਵਾਲ ਖੜੇ ਹੁੰਦੇ ਨੇ ਕਿ ਬਾਣਾ ਪਾਇਆ ਹੋਇਆ ਹੈ, ਨਿਹੰਗ ਸਿੰਘ ਹੋ ਤੁਸੀਂ, ਪਰ ਇੰਨੀ ਕੁ ਗੱਲ ਦੇ ਪਿੱਛੇ ਇੱਕ ਤੈਸ਼ ਦੇ ਵਿੱਚ ਆਣ ਕੇ ਤੇ ਆਪਣੇ ਹੀ ਸਾਥੀ ਤੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰ ਦੇਣਾ, ਇਹ ਕਿੰਨੀ ਕੁ ਸਿਆਣਪ ਦੀ ਗੱਲ ਹੈ। ਤਾਂ ਹੁਣ ਉਹ ਫਰਾਰ ਚੱਲ ਰਿਹਾ ਹੈ, ਪੁਲਿਸ ਭਾਲ ਕਰ ਰਹੀ ਹੈ ਤੇ ਦੂਜਾ ਨਿਹੰਗ ਸਿੰਘ ਜਿਹੜਾ ਕਿ ਜ਼ਖਮੀ ਹੈ, ਜਿਸ ਦਾ ਹੱਥ ਬਾਂਹ ਦੇ ਨਾਲੋਂ ਹੀ ਵੱਖਰਾ ਕਰ ਦਿੱਤਾ ਗਿਆ, ਉਸ ਨੂੰ ਪੀਜੀਆਈ ਰੈਫਰ ਕੀਤਾ ਗਿਆ। ਇਸ ਬਾਬਤ ਪੁਲਿਸ ਦੇ ਨਾਲ ਗੱਲਬਾਤ ਕੀਤੀ ਹੈ ਕਿ ਅ, ਹੋਰ ਵੀ ਕੋਈ ਵਜ੍ਹਾ ਸੀ ਜਾਂ ਇਹੀ ਵਜ੍ਹਾ ਫਿਲਹਾਲ ਸਾਹਮਣੇ ਆਈ ਹੈ, ਤਾਂ ਸਾਰੀ ਗੱਲਬਾਤ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾਉਣੇ।
ਜੀ, ਇਹ ਪੰਜ ਅੱਠ ਵੀਹ ਸੌ ਚੌਵੀ ਨੂੰ ਸਾਨੂੰ ਪੀਜੀਆਈ ਚੰਡੀਗੜ੍ਹ ਤੋਂ ਰੁਕਾ ਮੌਸੂਲ ਹੋਇਆ ਸੀਗਾ ਕਿ ਗੁਰਜੰਟ ਸਿੰਘ ਸਨ of Gurmukh Singh, ਵਾਸੀ ਪਿੰਡ ਅਲੀਪੁਰ, ਇਹ ਦਾਖਲ ਹੋਏ ਆ ਇਲਾਜ ਲਈ, ਜਿਸ 'ਤੇ ਅਸੀਂ ਜਿਹੜਾ ਸੀਗਾ ਸੁਖਵੀਰ ਸਿੰਘ ਪੁੱਤਰ ਸਿਕੰਦਰ ਸਿੰਘ ਵਾਸੀ ਪਿੰਡ ਬੂਥਗੜ੍ਹ, ਇਹਨਾਂ ਦੀ ਅਸੀਂ ਸਟੇਟਮੈਂਟ ਰਿਕਾਰਡ ਕੀਤੀ ਸੀਗੀ, ਜਿਨ੍ਹਾਂ ਆਪਣੀ ਸਟੇਟਮੈਂਟ ਵਿੱਚ ਲਿਖਾਇਆ ਸੀਗਾ ਕਿ ਇਹ ਸਮੇਤ ਗੁਰਜੰਟ ਸਿੰਘ ਦੇ ਘੋੜਿਆਂ ਦੀ ਸੇਵਾ ਕਰ ਰਹੇ ਸੀਗੇ ਅਤੇ ਉੱਥੇ ਇੱਕ ਵਿਅਕਤੀ ਆਇਆ ਸੀ ਜਿਸ ਦਾ ਨਾਂ ਸੀਗਾ ਜਸਵੀਰ ਸਿੰਘ ਪੁੱਤਰ ਸ਼ੇਰ ਸਿੰਘ ਵਾਸੀ ਪਿੰਡ ਮਹਾਦੀਆਂ। ਇਹਨਾਂ ਦਾ ਜਿਹੜਾ ਸੀਗਾ ਕਿ ਘੋੜਿਆਂ ਦੀ ਸੇਵਾ ਕਰਕੇ ਜਿਹੜਾ ਸੀ ਆਪਸ ਵਿੱਚ ਉਹਨਾਂ ਦਾ ਲੜਾਈ ਝਗੜਾ ਹੋ ਗਿਆ ਸੀਗਾ। ਤਾਂ ਲੜਾਈ ਝਗੜੇ ਨਾਲ ਜਿਹੜਾ ਜਸਵੀਰ ਸਿੰਘ ਸੀਗਾ, ਉਸਨੇ ਵੀ ਤਲਵਾਰ ਨਾਲ ਜਿਹੜਾ ਹੈਗਾ ਗੁਰਜੰਟ ਸਿੰਘ 'ਤੇ ਵਾਰ ਕੀਤਾ ਸੀਗਾ, ਜੋ ਲੜਾਈ ਦੌਰਾਨ ਜਿਹੜਾ ਸੀਗਾ ਕਿ ਗੁਰਜੰਟ ਸਿੰਘ ਦਾ ਜਿਹੜਾ ਖੱਬੇ ਹੱਥ ਦਾ ਜਿਹੜਾ ਰਿਸਟ ਤੋਂ ਹੱਥ ਲਹਿ ਗਿਆ ਸੀਗਾ ਅਤੇ ਉਹ ਨੀਚੇ ਗਿਰ ਗਿਆ ਸੀ ਜ਼ਮੀਨ 'ਤੇ, ਅਤੇ ਰਾਈਟ ਪਾਮ 'ਤੇ ਜਿਹੜਾ ਹੈਗਾ ਸੀ ਉੱਤੇ ਸੱਟ ਦਾ ਨਿਸ਼ਾਨ ਆਇਆ ਸੀਗਾ, ਜਿਸ ਕਰਕੇ ਜਿਹੜਾ ਹੈ ਮਜਰੂਬੀ ਹਾਲਤ ਵਿੱਚ ਜਿਹੜਾ ਇਲਾਜ ਲਈ ਇਹਨੂੰ ਜਿਹੜਾ ਸੀਗਾ ਦਾਖਲ ਕਰਾਇਆ ਸੀ ਸੀਗਾ।
ਤੇ ਹੁਣ ਕਿੱਥੇ ਦਾਖਲ ਹੈ?
ਜੀ, ਇਸ ਫਿਲਹਾਲ ਜਿਹੜਾ ਹੈਗਾ ਕਿ ਅ, ਮਜਰੂਬ ਜਿਹੜਾ ਹੈਗਾ ਗੁਰਜੰਟ ਸਿੰਘ, ਇਹ ਪੀਜੀਆਈ ਦਾਖਲ ਹੈ, ਇਹਦਾ ਆਪਰੇਸ਼ਨ ਹੋ ਗਿਆ ਅਤੇ ਹੱਥ ਜਿਹੜਾ ਇਹਦਾ ਵਾਪਸ ਜੋੜਤਾ ਗਿਆ।
ਸਰ, ਇਹ ਕੌਣ ਕੌਣ ਸੀਗੇ ਜੀ ਦੋਨੇ ਗੁਰਜੰਟ ਤੇ ਨਿਹੰਗ ਸਿੰਘ ਸੀ?
ਜੀ, ਗੁਰਜੰਟ ਸਿੰਘ ਜੀ ਜਿਹੜੇ ਹੈਗੇ ਇਹ ਜਥੇਦਾਰ ਸੀਗੇ, ਇਹਨਾਂ ਕੋਲ ਘੋੜਿਆਂ ਦੀ ਜਿਹੜੇ ਸੇਵੇ ਦੇ ਸੇਵਾ ਦਾ ਇਹਨਾਂ ਕੋਲ ਪ੍ਰਚਾਰ ਸੀਗਾ ਉੱਥੇ।
ਹੁਣ ਗ੍ਰਿਫਤਾਰ ਕਿਹਨੂੰ ਕੀਤਾ ਗਿਆ?
ਜਿਸ 'ਚ ਜਿਹੜਾ ਹੈਗਾ ਦੋਸ਼ੀ ਜਸਵੀਰ ਸਿੰਘ ਨੂੰ ਜਿਹੜਾ ਹੈਗਾ ਕੱਲ੍ਹ ਮਿਤੀ ਛੇ ਅੱਠ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨੂੰ ਗੁਰਦੁਆਰਾ ਭਗਵਾਨਗੜ੍ਹ ਸਾਹਿਬ ਦੇ ਨੇੜੇ ਤੋਂ ਗ੍ਰਿਫਤਾਰ ਕੀਤਾ ਗਿਆ।
ਪਹਿਲਾਂ ਹੀ ਕੋਈ ਮੁਕੱਦਮਾ ਸੀ?
ਜਿਹੜਾ ਜਸਵੀਰ ਸਿੰਘ ਹੈ ਜੀ, ਇਸ 'ਤੇ ਪਹਿਲਾਂ ਵੀ ਸੀ ਇੱਕ ਸੌ ਅਠੱਤਰ ਬਟੇ ਅਠਾਰਾਂ ਮੁਕੱਦਮਾ ਦਰਜ ਹੈ ਥਾਣਾ ਫਤਿਹਗੜ੍ਹ ਸਾਹਿਬ ਦਾ, ਅੰਡਰ ਸੈਕਸ਼ਨ ਤਿੰਨ ਸੌ ਤੀਹ, ਤਿੰਨ ਸੌ ਚੌਵੀ ਆਈ ਪੀ ਸੀ ਦਾ, ਅਤੇ ਇਸ ਮੁਕੱਦਮੇ ਵਿੱਚ ਪਹਿਲਾਂ ਵੀ ਭਗੌੜਾ ਵੀ ਰਿਹਾ ਜਿਹਨੂੰ ਫੜਿਆ ਗਿਆ ਸੀ।
ਗੱਲ ਕੀਤੀ ਜਾਵੇ ਕੋਈ ਰਿਕਵਰੀ ਵਗੈਰਾ ਵੀ ਹੋਈ ਹੈ ਜਿਨ੍ਹਾਂ ਨਾਲ ਇਹਨਾਂ ਹੱਥ ਵੱਢਿਆ, ਕੋਈ ਕਿਰਪਾਨ ਨਾਲ ਜਾਂ ਤੇਜ਼ਧਾਰ ਹਥਿਆਰ ਨਾਲ ਕਿਸੇ ਨਾਲ?
ਜੀ, ਜਿਹੜੇ ਹਥਿਆਰ ਨਾਲ ਇਹਨੇ ਵਾਰ ਕੀਤਾ ਸੀ ਗੁਰਜੰਟ ਸਿੰਘ 'ਤੇ, ਉਹ ਅਸੀਂ ਇਸ ਤੋਂ ਰਿਕਵਰ ਕਰ ਲਿਆ ਦੋਸ਼ੀ।
ਠੀਕ ਹੈ।
ਤੇ ਹੁਣ ਅਦਾਲਤ?
ਜੇਲ੍ਹ ਭੇਜ ਦਿੱਤਾ ਜਾਂ ਜੁਡੀਸ਼ੀਅਲ?
ਜੀ ਹਾਂਜੀ, ਇਹਨੂੰ ਮਾਣਯੋਗ ਅਦਾਲਤ 'ਚ ਪੇਸ਼ ਕੀਤਾ ਗਿਆ ਸੀਗਾ, ਜਿੱਥੇ ਇਹਨੂੰ ਜਿਹੜਾ ਹੈਗਾ ਕਿ ਜੁਡੀਸ਼ੀਅਲ ਕਸਟਡੀ ਵਿੱਚ ਭੇਜਤਾ ਗਿਆ।
ਠੀਕ।